ਸਤਿ ਸ਼੍ਰੀ ਅਕਾਲ ਬਾਈ ਸਾਰੇ ਕਿਸਾਨ ਵੀਰਾਂ ਨੂੰ ਜੀ। ਬਾਈ, ਤੁਹਾਨੂੰ ਆ ਪੰਜਾਬ ਸਰਕਾਰ ਦਾ ਆਹ ਕੰਮ ਕਿਵੇਂ ਲੱਗਿਆ ਜੀ? ਪੰਜਾਬ ਸਰਕਾਰ ਨੇ ਨਾ ਇਸ ਸਾਲ ਬਈ ਪਕਾਵੀਂ ਮੱਕੀ ਲਈ 7000 ਰੁਪਏ ਪ੍ਰਤੀ ਏਕੜ ਵਿੱਤੀ ਸਹਾਇਤਾ ਦੇਣ ਦਾ ਟੀਚਾ ਮਿਥਿਆ ਜੀ। ਜਿਹੜੇ ਕਿਸਾਨ ਵੀਰ ਪਕਾਵੀਂ ਮੱਕੀ ਲਾ ਰਹੇ ਆ ਵੀ ਉਹਨਾਂ ਦੀ ਰੱਖ ਰਖਾਵ ਲਈ ਮੱਕੀ ਦੇ ਲਈ 7000 ਰੁਪਏ ਪ੍ਰਤੀ ਏਕੜ ਤਾਂ ਉਹਨਾਂ ਨੇ ਉਹ ਦੇਣਾ ਜੀ, ਤੇ 2225 ਰੁਪਏ ਪ੍ਰਤੀ ਕੁਇੰਟਲ MSP ਮੱਕੀ ਦੇ ਉੱਪਰ ਦੇਣੀ ਹੈ ਇਹਨਾਂ ਨੇ। ਤੇ ਇਹਨਾਂ ਨੇ ਪੰਜਾਬ ਦੇ ਛੇ ਜ਼ਿਲ੍ਹੇ ਚੁਣੇ ਆ, ਜਿਹਦੇ ਵਿੱਚ ਸੰਗਰੂਰ, ਬਠਿੰਡਾ, ਗੁਰਦਾਸਪੁਰ, ਪਠਾਨਕੋਟ, ਜਲੰਧਰ ਤੇ ਹੁਸ਼ਿਆਰਪੁਰ ਆਉਂਦਾ ਜੀ। ਵੀ ਇਹਨਾਂ ਛੇ ਜ਼ਿਲ੍ਹਿਆਂ ਦੇ ਵਿੱਚ ਪਕਾਵੀਂ ਮੱਕੀ ਦੀ ਬਿਜਾਈ ਕੀਤੀ ਜਾਵੇ, ਵੀ ਅਸੀਂ MSP ਤੇ ਮੱਕੀ ਚੱਕਾਂਗੇ ਤੇ 7000 ਰੁਪਏ ਪ੍ਰਤੀ ਏਕੜ ਇਹਦੇ ਰੱਖ ਰਖਾਵ ਲਈ ਦੇਵਾਂਗੇ। ਤੇ ਪੰਜਾਬ ਸਰਕਾਰ ਨੇ ਬਈ 30,000 ਏਕੜ ਦਾ ਟੀਚਾ ਮਿਥਿਆ ਵੀ ਜਿਹੜੇ ਲੋਕ ਆ ਫਸਲੀ ਚੱਕਰ ਤੋਂ ਨਿਕਲ ਸਕਣ, ਵੀ ਮਤਲਬ ਝੋਨੇ ਨੂੰ ਘਟਾ ਕੇ ਇਸ ਪਾਸੇ ਆਉਣ। ਬਈ ਤੁਹਾਨੂੰ ਇਹ ਸਰਕਾਰ ਦਾ ਫੈਸਲਾ ਕਿਵੇਂ ਲੱਗਿਆ ਜੀ, ਦੱਸੋ ਸਾਰੇ ਵੀਰ ਕਮੈਂਟ ਕਰਕੇ ਜੀ। ਨਾਲੇ ਬਈ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ, ਪੇਜ ਨੂੰ ਫੋਲੋ ਜ਼ਰੂਰ ਕਰਿਓ ਜੀ। ਧੰਨਵਾਦ।